ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਨੀ ਸਿੰਘ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਸਾਦਕ ਪੈ ਜਾਂਦੀ ਦੋਸਤੋ। ਬਾਈ ਦਾ ਵਪਾਰ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਦੋਸਤੋ ਵਿੱਚ ਇੱਕ HF ਵੈੜ ਆ ਦੋਸਤੋ ਬਾਈ ਕੋਲੇ ਗੱਭਣ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਵੀਰ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਆ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ।
ਠੀਕ ਆ। ਨਾਂ ਦੱਸੀ ਵੀਰ ਇੱਕ ਵਾਰੀ।
ਵੀਰੇ ਮੱਖਣ ਪੰਨੂ।
ਮੱਖਣ ਪੰਨੂ।
ਹਾਂਜੀ।
ਠੀਕ ਆ ਵੀਰੇ ਮੱਖਣ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦਿਓ।
ਪਝੱਤਰ ਸਤਾਈ ਤਿੰਨ ਜ਼ੀਰੋ ਅੱਠ ਸੌ ਪਚਵੰਜਾ।
ਠੀਕ ਆ। ਠੀਕ ਆ ਬਾਈ। ਠੀਕ ਆ। ਤੇ ਬਈ ਵਪਾਰ ਦਾ ਕੰਮ ਹੀ ਆ?
ਹਾਂਜੀ ਹਾਂਜੀ ਵੀਰੇ, ਵਪਾਰ ਦਾ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਕਰਦੇ ਆ ਵਪਾਰ?
ਵੀਰੇ ਕਰਦੇ ਤਾਂ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ, ਤੇ ਵੈਸੇ ਮੈਂ ਜ਼ਿਆਦਾ ਹੁਣ ਟਰੈਕਟਰ ਟਰਾਲੀਆਂ ਦਾ ਕਰਦਾ, ਹੁਣ ਨਾਲ ਪਸ਼ੂ ਇੱਕ ਦੋ ਪਸ਼ੂ ਹਰ ਵਕਤ ਲੈ ਹੀ ਜਾਈਦੇ ਆ।
ਠੀਕ ਆ। ਠੀਕ ਠੀਕ ਹੈ। ਇੱਕ ਦੋ ਪਸ਼ੂ ਹੁੰਦੇ ਆ, ਮਈਆਂ ਤੇ ਗਾਵਾਂ ਦੋਵੇਂ ਹੀ ਹੁੰਦੀਆਂ।
ਹਾਂਜੀ ਹਾਂਜੀ, ਮੱਝਾਂ ਵੀ ਹੁੰਦੀਆਂ ਤੇ ਗਾਵਾਂ ਵੀ ਹੁੰਦੀਆਂ ਵੀਰੇ। ਹਾਂਜੀ ਵੀਰੇ, ਪਸ਼ੂ ਚੰਗਾ ਲੈਂਦੇ, ਮਾੜਾ ਪਸ਼ੂ ਲੈਂਦੇ ਨਹੀਂ।
ਠੀਕ ਆ। ਠੀਕ ਆ ਬਾਈ।
ਹਾਂ, ਇੱਕ ਨਾਲ ਆ ਵੀਰੇ, ਫਾਰਮ ਦੀ ਵਹਿੜ ਆ ਵੀਰੇ।
ਅੱਜ ਇੱਕ ਨਾਗ ਹੀ ਆ ਬਾਈ? ਠੀਕ ਆ। ਕੀ ਠੀਕ ਆ ਬਾਈ, ਕੀ ਡਿਟੇਲ ਆ ਭਰਾ ਇਹਦੀ?
ਹਾਂਜੀ
ਕਿੰਨਾ ਟਾਈਮ ਹੋ ਗਿਆ ਇਹਨੂੰ?
ਵੀਰੇ, ਤੇ ਹਫਤਾ ਰਹਿੰਦਾ।
ਇੱਕ ਹਫ਼ਤਾ ਰਹਿੰਦਾ।
ਹਾਂ, ਦਸ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ।
ਠੀਕ ਆ। ਆਪ ਇਹ ਹੈਗੀ ਆ ਸੈਕਸਡ ਸੀਮਨ ਦੀ, ਤੇ ਗਾਂ ਇਹਦੇ ਡੈਨਮਾਰਕ ਦਾ ਸੀਮਨ ਲੱਗਾ ਪਿਆ ਵੀਰੇ।
ਠੀਕ ਆ। ਗਾਂ ਡੈਨਮਾਰਕ ਦਾ ਲੱਗਿਆ ਹੋਇਆ।
ਹਾਂ, ਜਿਵੇਂ ਦੱਸਿਆ ਆਪਾਂ ਉਵੇਂ ਤੁਹਾਨੂੰ ਦੱਸਤਾ ਜੀ।
ਠੀਕ ਆ। ਠੀਕ ਆ।
ਜਾਤ ਬਰੀਡ ਬਹੁਤ ਆ ਵੈੜ ਦੀ
ਲਓ ਬਈ, ਬਾਈ ਕਹਿੰਦਾ ਨਾ ਫਾਰਮ ਚੋਂ ਲਈ ਆ ਆਪਾਂ, ਜਾਤ ਬਰੀਡ ਵਾਲੀ ਵਹਿੜ ਆ ਦੋਸਤੋ, ਵੇਖ ਸਕਦੇ ਆ, ਪਹਿਲਾ ਸੂਆ ਸੂੰਦੀ ਆ। ਬਾਈ ਕੋਈ ਮਾਂ ਦਾ ਦੁੱਧ ਦਾ ਰਿਕਾਰਡ ਦਾ ਇਹਦਾ ਪਤਾ ਹੈ?
ਵੀਰੇ। ਉਹ ਤਾਂ ਆਂਦੇ ਅਠਾਈ ਲੀਟਰ ਆ, ਠੀਕ ਆ।
ਹਾਂ
ਵੈਸੇ ਜਿਹਨੇ ਲੈਣੀ ਆ ਉਹ ਆਪਦੀ ਸਮਝ ਨਾਲ ਲਵੇ, ਪਰ ਮੇਰਾ ਮੇਰੇ ਮੁਤਾਬਕ ਸਤਾਰਾਂ ਅਠਾਰਾਂ ਲੀਟਰ ਪਾ ਦੂਗੀ ਇਹ।
ਠੀਕ ਆ।
ਚੌਗੀ ਮੂੰਹ ਆ ਵੀਰੇ।
ਪਹਿਲੇ ਮੂੰਹੋਂ ਚੌਗੀ ਆ।
ਹਾਂਜੀ
ਲਓ ਬਈ, ਬਾਈਆਂ ਦਾ ਜਿਹੜੇ ਵੀਰ ਨੇ ਖਰੀਦਣੀ ਹੈ ਨਾ, ਉਹ ਆਪਦੀ ਸਮਝ ਨਾਲ ਲੈ ਲੇ। ਬਾਈਆਂ ਦਾ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਖੁੱਲਾ ਜਿਹਾ ਪਾ ਦੂਗੀ। ਵੇਖ ਸਕਦੇ ਆ ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਤੇ ਬਾਕੀ ਨਾ ਦੋਸਤੋ ਭਾਲਾਂ ਜ਼ਰੂਰ ਆ ਤੇ ਥਣ ਇਹਨੇ ਸੋਹਣਾ ਕੱਢਿਆ ਹੋਣਾ। ਢਿੱਲ ਹਵਾਨੇ ਦੇ ਵਿੱਚ ਕਾਫੀ ਪਈ ਆ ਦੋਸਤੋ। ਤਕਰੀਬਨ ਬਾਈਆਂ ਦਾ ਅੱਠ ਸੱਤ ਦਿਨ ਪਏ ਆ, ਢਿੱਲ ਦੇ ਹਿਸਾਬ ਨਾਲ ਵੇਖੀਏ ਤਾਂ ਦਸਾਂ ਦਿਨਾਂ ਤੋਂ ਉੱਪਰ ਲੈ ਜੂਗੀ। ਵੇਖ ਸਕਦੇ ਆ ਢਿੱਲ ਬਹੁਤ ਪਈ ਆ ਹਵਾਨੇ 'ਚ। ਬਾਕੀ ਕੱਦ ਕਾਠ ਸੋਹਣਾ ਦੋਸਤੋ, ਰੰਗ ਬਾਜ ਵਹਿੜ ਆ, ਫੇਸ ਬਿਊਟੀ ਦੀ ਚੰਗੀ ਆ ਦੋਸਤੋ, ਵੇਖ ਸਕਦੇ ਆ ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ। ਬਾਕੀ ਤੋਰ ਕੇ ਵਿਖਾਉਣੇ ਆ, ਵੇਲ ਲੈਂਥ ਚੰਗੀ ਆ, ਕੱਦ ਕਾਠ ਸੋਹਣਾ। ਲੈ ਵੀ ਖੋਲ ਲਈ, ਤੋਰ ਕੇ ਇੱਕ ਵਾਰੀ ਗੇੜਾ ਕਢਾ ਦੀ ਇਹਦਾ। ਜਿਹੜੇ ਵੀਰ ਦੇ ਪਸੰਦ ਹੋਵੇ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ। ਦੇਖ ਸਕਦੇ ਆ ਬਹੁਤ ਸੋਹਣਾ ਦੋਸਤੋ ਫਿਕਸ ਜਿਹਾ ਹੀ ਹਵਾਨਾ, ਤੇ ਬਾਕੀ ਥਣ ਵੀ ਇਹਨੇ ਸੋਹਣਾ ਕੱਢਿਆ ਹੋਣਾ ਕਿਉਂਕਿ ਭਲਾਂ ਦੇ ਵਿੱਚ ਆ ਹਜੇ। ਕੱਦ ਕਾਠ ਸੋਹਣਾ। ਮੋੜ ਲਾ। ਫੇਸ ਬਿਊਟੀ ਦੀ ਬਹੁਤ ਚੰਗੀ ਹੈ ਦੋਸਤੋ ਵੈੜ।
ਮੂੰਹ ਬਾਈ ਦੱਸਦਾ ਚਾਰ ਦੰਦ ਆ।
ਹਜੇ ਕੱਢਦਾ ਹੀ ਆ ਵੀਰੇ ਚਾਰ ਦੰਦ।
ਠੀਕ ਆ, ਜਾਣੀ ਕਿ ਪੂਰੇ ਕੀਤੇ ਨਹੀਂ।
ਹਾਂ,
ਠੀਕ ਆ। ਲਓ ਵੀ ਚੌਕ ਦੇ ਦੰਦ ਵੀ ਨਹੀਂ ਬਾਈ ਕਹਿੰਦਾ ਪੂਰੇ ਕੀਤੇ।
ਸੀਲ ਠੰਡੀ ਵੱਛੀ ਬਹੁਤ ਆ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਵੇਖ ਸਕਦੇ ਆ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾ, ਕੋਈ ਅਚਾ ਨਹੀਂ ਮੰਨਦੀ, ਦੇਖ ਸਕਦੇ ਆ। ਬਾਕੀ ਥਣ ਵੀ ਦੋਸਤੋ ਕਰਮ ਵਾਲੀ ਨੂੰ ਸੋਹਣਾ ਲੱਗਿਆ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਈ ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਰੇਟ ਵੀਰੇ ਜਮਾਂ ਜਾਇਜ਼ ਹੀ ਆ, ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ।
ਹਾਂਜੀ, ਮਾਨਤਾਨ ਕਰ ਦਾਂਗੇ ਵੀਰੇ,
ਕੋਈ ਉੱਨੀ ਇੱਕੀ ਮਾਨਤਾਨ ਹੋ ਜੂ ਬਾਈ? ਲਓ ਬਈ ਮਾਨਤਾਨ ਹੋ ਜੂ, ਰੇਟ ਪੈਂਹਠ ਹਜ਼ਾਰ ਆ।
ਜਮਾਂ ਰੇਟ ਜਾਇਜ਼ ਆ ਵੀਰੇ। ਜੇ ਕਿਸੇ ਹੋਰ ਵਪਾਰੀ ਕੋਲੇ ਹੁੰਦੀ ਤਾਂ ਉਹਨੇ ਅੱਸੀ ਹਜ਼ਾਰ ਰੁਪਇਆ ਮੰਗਣਾ ਸੀ।
ਠੀਕ ਹੈ, ਠੀਕ ਆ ਬਾਈ।
ਹਾਂ।
ਬਾਈਆਂ ਦਾ ਦੋਸਤੋ ਜੇ ਕਿਸੇ ਹੋਰ ਕੋਲੇ ਹੁੰਦੀ ਤਾਂ ਅੱਸੀ ਹਜ਼ਾਰ ਮੰਗਣਾ ਸੀ, ਆਪਾਂ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ। ਪਿੰਡ ਹੈਗਾ ਦੋਸਤੋ ਬਾਈ ਦਾ ਮਾਨੀ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਸਾਦਿਕ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।